ਅੰਮ੍ਰਿਤਸਰ ਬੋਡੀ ਸਾਫ ਦੇ ਨੇੜੇ ਦੀਕ ਵਡਾਲੀ ਰੋਡ ਤੇ ਪੰਜਾਬ ਪੁਲਿਸ ਦੇ ਅਧਿਕਾਰੀਆਂ ਵੱਲੋਂ ਇੱਕ ਨੌਜਵਾਨ ਦਾ ਕੀਤਾ ਗਿਆ ਇਨਕਾਊਂਟਰ ਪੰਜਾਬ ਪੁਲਿਸ ਵੱਲੋਂ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਅਤੇ ਇਹਨਾਂ ਦੇ ਕੋਲੋਂ 3 ਕਿਲੋ 154 ਗ੍ਰਾਮ ਹਿਰੋਇਨ ਬਰਾਮਦ ਕੀਤੀ ਗਈ ਜਿਸ ਨੂੰ ਰਿਕਵਰੀ ਕਰਨ ਵਾਸਤੇ ਪੁਲਿਸ ਅਧਿਕਾਰੀ ਇੱਥੇ ਲੈ ਕੇ ਆਏ ਤੇ ਉਸ ਨੌਜਵਾਨ ਵੱਲੋਂ ਪੁਲਿਸ ਅਧਿਕਾਰੀਆਂ ਉੱਤੇ ਜਾਨਲੇਵਾ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਗਈ ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਅਧਿਕਾਰੀਆਂ ਵੱਲੋਂ ਗੋਲੀ ਚਲਾਈ ਗਈ ਦਿਨ ਮੰਗਲਵਾਰ 12 ਤਰੀਕ ਸਮਾਂ ਤਕਰੀਬਨ 4:20 ਮਿੰਟ ਦੀਆਂ ਇਹ ਤਸਵੀਰਾਂ ਨੇ ਉਹਦੇ ਚ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵਧੀਆ ਕਾਮਯਾਬੀ ਮਿਲੀ ਹੈ ਦੋ ਸਮਗਲਰ ਨਾਰਕੋਟਿਕਸ ਸਮਗਲਰ ਅਸੀਂ ਮੇਨ ਫੜੇ ਹੈ 3 ਕਿਲੋ 154 ਗ੍ਰਾਮ ਹਿਰੋਇਨ ਬਰਾਮਦ ਹੋਈ ਹੈ ਉਹਨਾਂ ਤੋਂ ਇਹ ਲक्की ਹੈਗਾ ਇਹਦਾ ਨਾਮ ਜਿਹੜਾ ਭੱਲਾ ਕਲੋਨੀ ਛੱਡ ਦਾ ਰਹਿਣ ਵਾਲਾ ਪਹਿਲਾਂ ਵੀ ਇਹਦੇ ਤੇ 307 ਵਗੈਰਾ ਦਾ ਕੇਸ ਹੈਗਾ ਮਕਬੂਲਪੁਰੇ ਦਾ ਤੇ ਦੂਜਾ ਨਿਰਮਲ ਆ ਉਹਦੇ ਨਾਲ ਦਾ ਐਲੀਅਸ ਸੂਰੀਆ ਇਹ ਗੋਬਰ ਗੈਸ ਵਾਲੀ ਜਿਹੜੀ ਹੈਗੀ ਆ ਵਿਲੇਜ ਕਾਲੇ ਇੱਥੋਂ ਦਾ ਹੈਗਾ ਦੋ ਮੁਕਦਮੇ ਤੇ ਸਨੇਚਿੰਗ ਤੇ ਚੋਰੀ ਦੇ ਪਹਿਲਾਂ ਦਰਜ ਨੇ ਇੱਕ ਇਹਨਾਂ ਤੀਜਾ ਸਾਥੀ ਹੈ ਮਾਨਿਕ ਉਹ ਵੀ ਛਾੜੇ ਦਾ ਉਹ ਅਪਸਕੌਂਡਿੰਗ ਹੈ ਇਸ ਕੇਸ ਦੇ ਵਿੱਚ ਇਹ ਸਭ ਤੋਂ ਪਹਿਲਾਂ ਐਸਐਚਓ ਛਾੜਾ ਵਿਨੋਦ ਕੁਮਾਰ ਤੇ ਨਾ ਟੀਮ ਵੱਲੋਂ 150 ਗ੍ਰਾਮ ਹੀਰੋਨ ਬਰਾਮਦ ਕੀਤੀ ਗਈ ਮਾਨਿਕ ਉਥੋਂ ਭੱਜ ਗਿਆ ਲੱਕੀ ਅਰੈਸਟ ਹੋਇਆ ਇਹਦੀ ਡਿਟੇਲਡ ਸਸਟੇਨਡ ਇਨਟੈਰੋਗੇਸ਼ਨ ਤੋਂ ਬਾਅਦ 3 ਕਿਲੋ ਹੀਰੋਨ ਬਰਾਮਦ ਹੋਰ ਹੋਈ ਇਹ ਦਾ ਡਿਸਕਲੋਜ਼ਰ ਤੇ ਉਸ ਤੋਂ ਬਾਅਦ ਜਿਹੜੀ ਇਹਦੀ ਹੋਰ ਪੁੱਛਗਿੱਛ ਹੋਈ ਉਹ ਚ ਇਹ ਗੱਲ ਸਾਹਮਣੇ ਆਈ ਵੀ 2024 ਦੇ ਵਿੱਚ ਇਹ ਦबई ਚਲਾ ਗਿਆ ਸੀਗਾ ਉਸ ਤੋਂ ਬਾਅਦ ਆ ਕੇ ਨੇ ਮਕਬੂਲਪੁਰੇ ਵਾਲਾ ਦਾ 307 ਅਟੈਂਪਟ ਟੂ ਮਰਡਰ ਦਾ ਕੇਸ ਇਹਦੇ ਖਿਲਾਫ ਦਰਜ ਹੋਇਆ ਜਦੋਂ ਇਹਨੇ ਇੱਕ ਬੰਦੇ ਤੇ ਗੋਲੀ ਮਾਰਤੀ ਸੀ ਉਸ ਤੋਂ ਬਾਅਦ ਇਹ ਦਾ ਜਿਹੜਾ ਸੰਪਰਕ ਕਾਰਨ ਬਈ ਇਹ ਨਾ ਹੋਇਆ ਜਿਹਨੂੰ ਪਹਿਲਾਂ ਆਪਾਂ ਛਾਟਾ ਪੁਲਿਸ ਵੱਲੋਂ ਕਮਿਸ਼ਨ ਪੁਲਿਸ ਅੰਮ੍ਰਿਤਸਰ ਵੱਲੋਂ ਪਹਿਲਾਂ ਵੀ ਫੜਿਆ ਗਿਆ ਕਰਨ ਭਈਆ ਔਰ ਉਹਦੇ ਨਾਲ ਜੋਬਨ ਤੇ ਮਨਜੀਤ ਇਲੀਅਸ ਭੋਲਾ ਇਹ ਆਪਾਂ ਫੜੇ ਸੀ ਪਹਿਲਾਂ ਵੀ ਛਾਟੇ ਦੇ ਵਿੱਚ ਔਰ ਉਹਨਾਂ ਤੋਂ ਵੀ ਰਿਕਵਰੀ ਹੋਈ ਸੀ ਉਦੋਂ ਹੀਰੋਇਨ ਦੀ ਇਹਦੀ ਜਿਹੜੀ ਡਿਟੇਲਡ ਪੁੱਛ ਗਈ ਤੋ ਹੀ ਗੱਲ ਪਤਾ ਲੱਗੀ ਹੈ ਕਿ ਜਿਹੜਾ ਇਹ ਲੱਤੀ ਹੈ ਇਹਦੇ ਆ ਸੰਪਰਕ ਜਦੋਂ ਦੁਬਈ ਗਿਆ ਸੀ ਫਿਰ ਵਾਪਸ ਆਇਆ ਪਾਕਿਸਤਾਨ ਬੇਸ ਸਮਗਲਰ ਤੇ ਯੂਰਪ ਦੇ ਵਿੱਚ ਬੈਠੇ ਕੁਝ ਸਮਗਲਰਸ ਨਾਲ ਹੋ ਗਿਆ ਜਿਹਦੇ ਰਾਹੀਂ ਇਹਨੇ ਕੋਆਰਡੀਨੇਟਸ ਵਕਫ ਵਕ ਮੰਗਵਾ ਕੇ ਬਹੁਤ ਸਾਰੀਆਂ ਖੇਪਾਂ ਜੋ ਦੀ ਪੁੱਛਗਿੱਛ ਆਈ ਹੈ ਕਿ ਵੱਡੀਆਂ ਕਨਸਾਈਨਮੈਂਟਸ ਈਵਨ 3 ਕਿਲੋ 18 ਕਿਲੋ ਤੱਕ ਇਹਨੇ ਮੰਗਾ ਕੇ ਤੇ ਅੱਗੇ ਵੇਚੀਆਂ ਔਰ ਇਹਦਾ ਜਿਹੜਾ ਸਾਥੀ ਹੈ ਨਿਰਮਲ ਏਲੀਅਸ ਸੂਰਾਏ ਨੂੰ ਡਿਸਟ੍ਰਿਬਿਊਸ਼ਨ ਦਾ ਇਹ ਕੰਮ ਕਰਾਉਂਦਾ ਸੀ ਤਿੰਨ ਫੋਨ ਸੀਗੇ ਇਹਦੇ ਕੋਲ ਲੱਕੀ ਕਾਲ ਜਦੋਂ ਫੜਿਆ ਗਿਆ ਦੋ ਇਹਨੇ ਉਦੋਂ ਹੀ ਪੁਲਿਸ ਨੂੰ ਦੇਖ ਕੇ ਜਦੋਂ ਪਤਾ ਲੱਗਾ ਪੁਲਿਸ ਨੇ ਤੋੜ ਦਿੱਤੇ ਤੰਦ ਚ ਮਾਰ ਕੇ ਉਹ ਵੀ ਅਸੀਂ ਰਿਕਵਰ ਕਰ ਲਿਆ ਮੇਨ ਫੋਨ ਇਹਦਾ ਉਹ ਵੀ ਸਾਨੂੰ ਮਿਲ ਗਿਆ ਤੇ ਜਿਹੜਾ ਤੀਜਾ ਨਾਲ ਸਾਥੀ ਇਹ ਮਾਨਿਕ ਉਹ ਅਜੇ ਪੱਜਿਆ ਹੋਇਆ ਉਸ ਤੋਂ ਬਾਅਦ ਅੱਜ ਸਵੇਰੇ ਜਦੋਂ ਇੱਥੇ ਤੋਂ ਹੋਰ ਪੁੱਛਗਿੱਛ ਕੀਤੀ ਗਈ ਇਹਨੇ ਕਿਹਾ ਵੀ ਮੈਂ ਤੁਹਾਨੂੰ ਹੋਰ ਰਿਕਵਰੀ ਕਰਵਾਉਣਾ ਹੀਰੋਇਨ ਦੀ ਉਸ ਮੰਦ ਦੇ ਵਿੱਚ ਪੁਲਿਸ ਪਾਰਟੀ ਇੱਥੇ ਆਈ ਸੀ ਜਿਹੜੇ ਆਪਾਂ ਮੌਕਾ ਖੜੇ ਗੁਰੂ ਕੀ ਬਡਾਲੀ ਦਾ ਏਰੀਆ ਇੱਥੇ ਜਦੋਂ ਆਇਆ ਤੇ ਇਹਨੇ ਬੇਸਿਕਲੀ ਕਣੀ ਮਿੱਥੀ ਸਾਜ਼ਿਸ਼ ਸੀ ਇਹਦੇ ਮੰਚ ਭੱਜਣ ਦੀ ਬੇਸਿਕਲੀ ਉਹ ਪੁਲਿਸ ਵਾਲਿਆਂ ਨੂੰ ਦੱਸਣ ਲੱਗਾ ਤੇ ਉਹ ਜੋ ਝੁੱਕ ਕੇ ਅੱਗੇ ਹਿਰਨ ਦੀ ਜਿਹੜੀ ਛੁਪਾਈ ਹੋਈ ਖੇਪ ਨੂੰ ਲੱਭਣ ਲੱਗੇ ਤਾਂ ਇਹ ਇੱਕ ਜਿਹੜਾ ਸਾਡਾ ਜੈਵੀਰ ਹੈਗਾ ਐਸਆਈ ਉਹਦਾ 38 ਬੋਰ ਦਾ ਰਵਾਲਵਰ ਸੀ ਉਹ ਖੋ ਕੇ ਭੱਜ ਪਿਆ ਇਹਨੇ ਪੁਲਿਸ ਤੇ ਫਾਇਰ ਕੀਤਾ ਮੁੜ ਕੇ ਜਿਹੜਾ ਲਖਵਿੰਦਰਪਾਲ ਐਸਆਈ ਹੈ ਉਹਨੇ ਇਹਨੂੰ ਵਾਰਨਿੰਗ ਦੇ ਕੇ ਹਵਾ 'ਚ ਫਾਇਰ ਕੀਤਾ ਤੇ ਰੋਕਣ ਨੂੰ ਕਿਹਾ ਉਸ ਦੇ ਜਵਾਬੀ ਫਾਇਰ 'ਚ ਇਹਨੇ ਫਿਰ ਖੋਏ ਹੋਏ ਜਿਹੜਾ ਰਵੋਲਵਰ ਨਾਲ ਪੁਲਿਸ ਤੇ ਫਾਇਰ ਕੀਤਾ ਤੋਂ ਨੈਕਸਟ ਫਾਇਰ ਜਿਹੜਾ ਸੈਲਫ ਡਿਫੈਂਸ ਦੇ ਵਿੱਚ ਲਖਵਿੰਦਰਪਾਲ ਨੇ ਕੀਤਾ ਜਿਹੜੇ ਦੇ ਇੰਜਰਡ ਹੋਇਆ ਜਿਸ ਨਾਲ ਫਿਰ ਇਹਨੂੰ ਹਸਪੀਟਲ ਦਾਖਲ ਕਰਾ ਦਿੱਤਾ ਗਿਆ ਇਸ ਕੇਸ ਦੇ ਵਿੱਚ ਅਜੇ ਮਾਨਕ ਦੀ ਗ੍ਰਿਫਤਾਰੀ ਬਾਕੀ ਹੈ ਔਰ ਜਿਹੜੇ ਦੇ ਹੋਰ ਟੈਕਨੀਕਲ ਸਾਡੀ ਇਨਵੈਸਟੀਗੇਸ਼ਨ ਕਾਫੀ ਨਾਮ ਸਾਡੇ ਕੋਲ ਸਾਹਮਣੇ ਆਏ ਚਾਹੇ ਯੂਰਪ ਦੇ ਆ ਜਾਂ ਪਾਕਿਸਤਾਨ ਦੇ ਸਮਗਲਰਸ ਦੇ ਉਹ ਜੇ ਅਸੀਂ ਰਿਵੀਲ ਨਹੀਂ ਕਰ ਰਹੇ ਪਰ ਮੈਂ ਇੱਕ ਗੱਲ ਬੜੀ ਸਾਫ਼ ਹੋਈ ਹੈ ਕਿ ਬੜਾ ਵੈਲੈਂਟਡ ਡਰਗ ਕਾਟਲ ਸੀਗਾ ਜਿਹੜਾ ਆਪਰੇਟ ਕਰ ਰਿਹਾ ਬੜਾ ਮਤਲਬ ਮੈਂ ਸਮਝਦਾ ਵੀ ਬਹੁਤ ਹੀ ਵੱਡੇ ਪੱਧਰ ਤੇ ਇਹ ਡਰਾਪਿੰਗਸ ਕਰਵਾ ਕੇ ਪਿਕਅਪ ਕਰਕੇ ਅੱਗੇ ਵੇਚ ਰਿਹਾ ਸੀ ਸੋ ਟੋਟਲ ਕਿੰਨੇ ਫਾਇਰ ਹੋਏ ਦੋ ਮੇਰੇ ਪਾਸ ਵਿੱਚ ਦੋ ਫਾਇਰ ਇਧਰੋਂ ਹੋਏ ਆ ਤੇ ਤੀਜਾ ਲਖਵਿੰਦਰਪਾਲ ਨੇ ਕੀਤਾ ਵਰਨਿੰਗ ਤੋਂ ਬਾਅਦ ਤਿੰਨ ਟਾਈਮ ਕਿੰਨੇ ਕੁ ਵਜਦਾ ਸੀ ਸਾਢੇ 10 ਦਾ ਜੀ